ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਜੀ ਬਹੁਤ ਡਿਮਾਂਡ ਵਾਲੀ ਵੀਡੀਓ, ਕੋਟੀਆਂ ਦੀ ਵੀਡੀਓ। ਸੰਡੇ, ਮੰਡੇ, ਟਿਊਜ਼ਡੇ ਨਿਕਲ ਗਿਆ ਔਰ ਵੀਡੀਓ ਨਹੀਂ ਬਣ ਪਾਈ ਤੇ ਬਹੁਤ ਡਿਮਾਂਡ ਆ ਰਹੀ ਸੀ ਭੈਣਾਂ ਦੀ। ਕੱਲੇ ਕੱਲੇ ਨੂੰ ਪਿਕ ਸ਼ੇਅਰ ਕਰਨਾ ਵੀ ਮੁਸ਼ਕਲ ਹੁੰਦਾ। ਬਾਕੀ ਭੈਣਾਂ ਨੂੰ ਇਹ ਹੁੰਦਾ ਕਿ ਸਾਨੂੰ ਪਾ ਕੇ ਦਿਖਾ ਦਿਓ, ਸਾਨੂੰ ਆਈਡੀਆ ਲੱਗ ਜਾਏਗਾ ਕਿ ਕਿਵੇਂ ਦਾ ਸਾਈਜ਼ ਹੈ। ਠੀਕ ਹੈ ਜੀ। ਤੇ ਪੇਮੈਂਟ ਦਾ ਮੋਡ ਤੁਹਾਨੂੰ ਪਤਾ ਹੈ ਆਨਲਾਈਨ ਹੋਏਗਾ। ਪੇਮੈਂਟ ਆਪਾਂ ਪਹਿਲਾਂ ਹੀ ਲੈਂਦੇ ਆ, ਫੇਰ ਹੀ ਤੁਹਾਡਾ ਆਰਡਰ ਕਨਫਰਮ ਹੁੰਦਾ ਹੁੰਦਾ ਹੈ। ਤੇ ਬਾਕੀ ਆਲ ਇੰਡੀਆ ਆਪਾਂ ਸ਼ਿਪਿੰਗ ਕਰਦੇ ਆ, ਇੰਟਰਨੈਸ਼ਨਲ ਵੀ ਕੋਰੀਅਰ ਕਰਦੇ ਹਾਂ, ਜਿੱਥੇ ਚਾਹੋ ਤੁਸੀਂ ਮੰਗਵਾ ਸਕਦੇ ਹੋ। ਠੀਕ ਹੈ। ਤੇ ਇਹ ਪਹਿਲਾ ਪੀਸ ਜਿਹੜਾ ਮੈਂ ਵੇਅਰ ਕੀਤਾ ਹੋਇਆ, ਇਹਦੇ ਨਾਲ ਦੀ ਤੁਸੀਂ ਇੱਕ ਕੋਟੀ ਦੇਖੀ ਹੋਏਗੀ ਮੇਰੇ ਕੋਲ। ਮੈਂ ਦੋ, ਇੱਕ ਸਕਿਨ ਕਲਰ ਔਰ ਇੱਕ ਗ੍ਰੀਨ ਕਲਰ, ਸੀ ਗ੍ਰੀਨ ਜਿਹਾ ਕਲਰ ਸੀਗਾ, ਦੋ ਕਲਰ ਆਪਾਂ ਸੇਲ ਕਰ ਚੁੱਕੇ ਹਾਂ। ਠੀਕ ਹੈ। ਔਰ ਇਹ ਉਹਦੇ ਨਾਲ ਦਾ ਨੈਕਸਟ ਪੀਸ ਆ, ਉਹੀ ਸੇਮ ਡਿਜ਼ਾਈਨ ਆਏਗਾ, ਬਾਜੂ ਤੇ ਵੀ ਵਰਕ ਆਏਗਾ, ਓ ਸੌਰੀ, ਉਣਤੀ ਬੁਣਤੀ ਆਏਗੀ, ਬੈਕ ਸਾਈਡ ਵੀ ਆਏਗਾ, ਫਰੰਟ ਸਾਈਡ ਵੀ ਬਹੁਤ ਸੋਹਣਾ ਆਏਗਾ। ਔਰ ਸਭ ਤੋਂ ਖਾਸ ਗੱਲ ਇਹਨਾਂ ਦੇ ਗਲੇ, ਜੋ ਕਿ ਬਹੁਤ ਸੋਹਣੇ ਬਣੇ ਹੋਏ ਆ। ਠੀਕ ਹੈ। ਔਰ ਲੈਂਥ ਵਾਈਜ਼ ਵੀ ਇਹ ਹਿੱਪ ਤੱਕ ਆਏਗਾ। ਠੀਕ ਹੈ, ਹੈਲੋ, ਹਿੱਪ ਤੱਕ ਆਏਗਾ। ਪਾਕਟ ਵੀ ਮਿਲੂਗੀ ਸਾਈਡ ਤੇ, ਪਾਕਟ ਵੀ ਮਿਲੇਗੀ ਸਾਈਡ ਤੇ। ਲੈਂਥ ਬਹੁਤ ਸੋਹਣੀ ਹੈ। ਸਾਈਜ਼ ਤੁਸੀਂ ਦੇਖੋ, ਮੈਨੂੰ ਤੇ ਆਇਆ ਹੈ ਬਹੁਤ ਵਧੀਆ। ਠੀਕ ਹੈ। ਮੇਰਾ ਐਕਸਲ ਸਾਈਜ਼ ਆ ਔਰ ਮੈਨੂੰ ਬਹੁਤ ਵਧੀਆ ਆਇਆ। ਫ੍ਰੀ ਸਾਈਜ਼ ਦੀਆਂ ਕੋਟੀਆਂ ਨੇ, ਇਹਨਾਂ ਦਾ ਕੋਈ ਸਾਈਜ਼ ਨਹੀਂ ਆ। ਇਹ ਐਲ ਸਾਈਜ਼ ਨੂੰ ਵੀ ਆ ਜਾਣਗੀਆਂ, ਐਕਸਲ ਨੂੰ ਵੀ ਆ ਜਾਣਗੀਆਂ ਤੇ ਡਬਲ ਐਕਸਲ ਨੂੰ ਵੀ ਆ ਜਾਣਗੀਆਂ। ਹਾਂ, ਪਰ ਕਈ ਇਸ ਤਰ੍ਹਾਂ ਹਨਾ, ਆਪੋ ਆਪਣੀ ਬਾਡੀ ਲੈਂਗੁਏਜ ਹੁੰਦੀ ਆ। ਕਈਆਂ ਦਾ ਸਰੀਰ ਕੁਝ ਜ਼ਿਆਦਾ ਹੈਲਦੀ ਹੁੰਦਾ, ਕਈਆਂ ਦੀ ਇਹ ਚੀਜ਼ ਭਾਰੀ ਹੁੰਦੀ ਆ, ਕਈਆਂ ਦੀ ਇਹ ਚੀਜ਼ ਭਾਰੀ ਹੁੰਦੀ, ਕਈਆਂ ਦੀ ਇਹ ਚੀਜ਼ ਭਾਰੀ ਹੁੰਦੀ। ਉਸ ਹਿਸਾਬ ਨਾਲ ਅਗਰ ਤੁਸੀਂ ਦੇਖੋਗੇ ਤੇ ਮੈਨੂੰ ਇਹ ਪੀਸ ਬਿਲਕੁਲ ਵਧੀਆ ਫਿਟਿੰਗ ਚ ਆ ਰਿਹਾ ਔਰ ਮੇਰੇ ਨਾਲੋਂ ਥੋੜਾ ਜਿਹਾ ਕੋਈ ਮੋਟਾ ਹੋਏਗਾ ਤੇ ਉਹਨੂੰ ਵੀ ਆ ਜਾਏਗਾ, ਖਿੱਚਿਆ ਨਹੀਂ ਜਾਏਗਾ। ਤੁਸੀਂ ਦੇਖ ਸਕਦੇ ਜੀ ਹਨਾ। ਤੇ ਇੱਥੋਂ ਤੁਸੀਂ ਹਿਸਾਬ ਲਾ ਲੈਣਾ, ਮੇਰਾ ਸਾਈਜ਼ ਐਕਸਲ ਆ, ਬ੍ਰੈਸਟ ਸਾਈਜ਼ ਇੱਕੀ ਆ, ਇੱਕੀ ਇੰਚ ਆਏਗਾ ਮੇਰਾ। ਉਸ ਹਿਸਾਬ ਨਾਲ ਤੁਸੀਂ ਦੇਖ ਲੈਣਾ, ਅਗਰ ਤੁਹਾਡਾ ਬਾਈ ਇੰਚ ਵੀ ਹੋਏਗਾ ਤੁਹਾਨੂੰ ਆ ਜਾਏਗਾ, ਸਾਢੇ ਬਾਈ ਵੀ ਹੋਏਗਾ ਤੁਹਾਨੂੰ ਆ ਜਾਏਗਾ। ਠੀਕ ਹੈ। ਬਾਕੀ ਇੱਥੋਂ ਕੋਈ ਪ੍ਰੋਬਲਮ ਨਹੀਂ ਹੈ, ਹਿੱਪ ਸਾਈਜ਼ ਵੀ ਓਕੇ ਆ। ਠੀਕ ਹੈ। ਸਾਢੇ ਸੱਤ ਸੌ ਕੋਟੀ ਦਾ ਪ੍ਰਾਈਸ ਆ ਵਿਦ ਸ਼ਿਪਿੰਗ ਦਾ। ਕਲਰ ਦਿਖਾ ਦਿੰਨੇ ਆ। ਕਲਰ ਆਏਗਾ ਜੀ ਆਫ ਵਾਈਟ। ਤੁਸੀਂ ਦੇਖ ਸਕਦੇ ਜੀ ਕਿੰਨਾ ਸਟ੍ਰੈਚੇਬਲ ਪੀਸ ਆ। ਰੈਡੀਮੇਡ ਜਦੋਂ ਤੁਸੀਂ ਖਰੀਦ ਰਹੇ ਹੋ, ਤਕਰੀਬਨ ਜ਼ਿਆਦਾ ਮੇਰੇ ਦੇ ਉੱਤੇ ਡਿਪੈਂਡ ਕਰਦੇ ਹੋ, ਪਰ ਮੈਨੂੰ ਹੁੰਦਾ ਕਿ ਤੁਸੀਂ ਖੁਦ ਆਪਣੀ ਤਸੱਲੀ ਕਰੋ, ਮਿਣਤੀ ਵਗੈਰਾ ਲੈ ਕੇ ਫਿਰ ਤੁਸੀਂ ਲੈ ਸਕਦੇ ਹੋ। ਹੈਲੋ ਜੀ, ਠੀਕ ਹੈ। ਸਟ੍ਰੈਚੇਬਲ ਦੇਖ ਸਕਦੇ ਜੀ, ਅਗਰ ਤੁਹਾਡੇ ਇੱਕੀ ਇੰਚ ਵੀ ਬ੍ਰੈਸਟ ਹੋਏਗੀ, ਤੇਈ ਤੱਕ ਨੂੰ ਆਰਾਮ ਨਾਲ ਆ ਜਾਏਗਾ। ਠੀਕ ਹੈ। ਕਲਰ ਆ ਗਿਆ ਆਫ ਵਾਈਟ ਕਲਰ, ਪ੍ਰਾਈਸ ਲੱਗੇਗਾ ਸਾਢੇ ਸੱਤ ਸੌ। ਇੱਕ ਕਲਰ ਜਿਹੜਾ ਮੈਂ ਵੇਅਰ ਕੀਤਾ ਹੋਇਆ, ਇਹ ਵੀ ਸੇਲ ਵਾਲਾ ਹੀ ਆ, ਮੈਂ ਤੁਹਾਨੂੰ ਪਾ ਕੇ ਦਿਖਾਉਣ ਵਾਸਤੇ ਕੀਤਾ। ਠੀਕ ਹੈ। ਆਲੋ ਜੀ, ਇੱਕ ਕਲਰ ਆ ਗਿਆ ਜੀ ਇਹ ਵਾਲਾ। ਇਹ ਥੋੜਾ ਜਿਹਾ ਔਰੇਂਜ ਔਰੇਂਜ ਜਿਹਾ ਲੱਗਦਾ ਔਰ ਨਾ ਥੋੜਾ ਜਿਹਾ ਡਬਲ ਸ਼ੇਡ ਜਿਹਾ ਹੈ ਇਹ ਵਾਲਾ ਨਾ, ਥੋੜਾ ਜਿਹਾ ਹਲਕਾ ਜਿਹਾ, ਜਿਸ ਤਰ੍ਹਾਂ ਥੋੜਾ ਜਿਹਾ ਯੈਲੋਇਸ਼ ਆਊਗਾ, ਥੋੜਾ ਜਿਹਾ ਔਰੇਂਜ ਔਰੇਂਜ ਪਾਵਾ ਆਊਗਾ। ਇਹ ਵੀ ਇਸੇ ਤਰ੍ਹਾਂ ਹੀ ਆ, ਡਬਲ ਡਬਲ। ਠੀਕ ਹੈ। ਬਹੁਤ ਸੋਹਣਾ ਕਲਰ ਕੰਟਰਾਸਟ ਜਿਹਾ ਇਹਦਾ ਵੀ ਬਣਿਆ ਹੈ ਤੇ ਇਹਦਾ ਵੀ। ਠੀਕ ਹੈ। ਇਹ ਕਲਰ ਵੀ ਬਹੁਤ ਸੋਹਣਾ ਹੈ, ਜਿਹੜਾ ਮੈਂ ਪਾਇਆ ਇਹ ਵੀ ਕਲਰ ਬਹੁਤ ਸੋਹਣਾ ਹੈ। ਸਾਢੇ ਸੱਤ ਸੌ ਪ੍ਰਾਈਸ। ਨੈਕਸਟ ਕਲਰ ਇਹ ਤੇ ਬਹੁਤ ਹੀ ਸੋਹਣਾ, ਸਾਰੇ ਸੂਟਾਂ ਦੇ ਉੱਪਰ ਚੱਲਣ ਵਾਲਾ। ਹਲੋ ਜੀ, ਠੀਕ ਹੈ, ਚਾਰ ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ, ਪ੍ਰਾਈਸ ਉਹੀ ਰਹੇਗਾ ਸੱਤ ਸੌ ਪੰਜਾਹ ਰੁਪਏ, ਠੀਕ ਹੈ। ਹਲੋ ਜੀ, ਜਿਹੜਾ ਪੀਸ ਤੁਹਾਨੂੰ ਚਾਹੀਦਾ ਉਹਦਾ ਸਕਰੀਨਸ਼ਾਟ ਸਾਡੇ WhatsApp number ਤੇ ਭੇਜ ਕੇ ਆਪਣਾ ਆਰਡਰ ਕਨਫਰਮ ਕਰਾ ਲੈਣਾ, ਠੀਕ ਹੈ। ਤੇ ਨੈਕਸਟ ਪੀਸ ਤੁਹਾਨੂੰ ਦਿਖਾਉਨੇ ਆ ਜਿਹੜਾ ਆਏਗਾ। ਹਲੋ ਜੀ, ਹਾਂ ਆਵਾਜ਼ ਦਿੱਤੀ ਹੈ ਨਾ। ਸਾਢੇ ਛੇ ਸੌ, ਸਾਢੇ ਛੇ ਸੌ ਵਾਲਾ ਪੀਸ ਆਏਗਾ। ਇਹਦੇ ਤੁਹਾਨੂੰ ਕਲਰ ਦਿਖਾ ਦਿੰਨੇ ਆ, ਠੀਕ ਹੈ। ਪਾ ਕੇ ਦਿਖਾਉਣ ਦੀ ਹੁਣ ਤੁਸੀਂ ਮੈਨੂੰ ਦੱਸ ਤੇ ਸਕਦੇ ਨਹੀਂ ਆ ਕਿ ਜ਼ਰੂਰਤ ਹੈ ਕਿ ਨਹੀਂ ਹੈ, ਮੈਂ ਤੁਹਾਨੂੰ ਪਾ ਕੇ ਦਿਖਾ ਦਿੰਨੀ ਆ, ਠੀਕ ਹੈ ਜੀ। ਹਾਂਜੀ, ਲਓ ਜੀ, ਅਗਲਾ ਪੀਸ ਆ ਗਿਆ ਜੇ ਆਪਣਾ ਹੇਅਰ ਵੂਲ ਦੇ ਵਿੱਚ। ਇਹ ਵੀ ਤੁਹਾਨੂੰ ਲੰਬੀ ਮਿਲੂਗੀ। ਅੱਜ ਮੈਨੂੰ ਲੱਗਦਾ ਸ਼ਾਰਟ ਕੋਟੀਆਂ ਹੈ ਹੀ ਨਹੀਂ ਆ, ਸਾਰਾ ਆਪਣਾ ਸਟਾਕ ਕਲੀਅਰ ਹੋ ਗਿਆ ਸ਼ਾਰਟ ਕੋਟੀਆਂ ਦਾ। ਤੇ ਇਹ ਮਿਲਣਗੀਆਂ ਤੁਹਾਨੂੰ ਵੇਸਟ ਤੱਕ, ਹਿੱਪ ਤੱਕ ਜਿਹੜੀਆਂ ਕੋਟੀਆਂ ਨੇ ਉਹ ਵਾਲੀਆਂ ਕੋਟੀਆਂ ਮਿਲਣਗੀਆਂ, ਠੀਕ ਹੈ। ਬਹੁਤ ਸੋਹਣੀ ਨਿੱਘੀ ਕੋਟੀ ਆ, ਗਲੇ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ, ਚੈੱਕ ਕਰ ਲਓ। ਓਕੇ, ਇਸ ਤਰ੍ਹਾਂ ਦਾ ਵਰਕ ਮਿਲੇਗਾ ਗਲੇ ਦੇ ਉੱਪਰ ਤੇ ਹੇਅਰ ਵੂਲ ਦੀ ਕੋਟੀ ਆ। ਬੈਕ ਸਾਈਡ ਵੀ ਐਵੇਂ ਹੀ ਆਏਗੀ, ਫਰੰਟ ਸਾਈਡ ਵੀ ਇਵੇਂ ਆਏਗੀ। ਮਤਲਬ ਇਹ ਕਈ ਕੋਟੀਆਂ ਦਾ ਐਵੇਂ ਹੁੰਦਾ ਪਿਛਲਾ ਸਾਈਡ ਪਲੇਨ ਹੁੰਦਾ, ਇਹਦਾ ਤੁਹਾਨੂੰ ਪਿਛਲਾ ਸਾਈਡ ਵੀ ਇਵੇਂ ਹੀ ਮਿਲੂਗਾ, ਇਸੇ ਕੱਪੜੇ ਦਾ ਹੀ ਮਿਲੂਗਾ, ਡਿਜ਼ਾਈਨ ਤੇ ਫਰੰਟ ਤੇ ਹੀ ਆ। ਓਕੇ ਜੀ, ਇਹ ਸਾਢੇ ਛੇ ਸੌ ਦੀ ਕੋਟੀ ਆਏਗੀ। ਇਹਦੇ ਤੁਹਾਨੂੰ ਕਲਰ ਸ਼ੋ ਕਰਾ ਦਿੰਨੇ ਆ। ਲਓ ਜੀ, ਨੈਕਸਟ ਕਲਰ ਆ ਗਿਆ ਇਹ ਵਾਲਾ, ਮੈਰੂਨ ਵਾਈਨ ਕਲਰ ਆ ਗਿਆ, ਠੀਕ ਹੈ। ਹਲੋ ਜੀ, ਓਕੇ, ਹੂੰ ਓਕੇ ਜੀ, ਤੇ ਸਾਢੇ ਛੇ ਸੌ ਇਹਦਾ ਪ੍ਰਾਈਸ ਰਹੇਗਾ, ਠੀਕ ਹੈ। ਸਾਢੇ ਛੇ ਸੌ ਇਹ ਕੋਟੀ ਦਾ ਪ੍ਰਾਈਸ ਰਹੇਗਾ। ਸਾਈਜ਼ ਤੁਸੀਂ ਦੇਖ ਸਕਦੇ ਜੇ ਕਾਫੀ ਖੁੱਲਾ ਡੁੱਲਾ, ਐਕਸਲ ਸਾਈਜ਼, ਮਤਲਬ ਤੁਸੀਂ ਲਾਓਗੇ ਦੋ ਤਿੰਨ ਜਿਹੜੇ ਸਾਈਜ਼ ਹੁੰਦੇ ਨਾ, ਐਲ, ਐਕਸਲ ਤੇ ਡਬਲ ਐਕਸਲ, ਉਹਨਾਂ ਨੂੰ ਤੇ ਵਧੀਆ ਆ ਜਾਏਗੀ, ਜ਼ਿਆਦਾ ਮੋਟੇ ਭਾਰੇ ਨੂੰ ਨਹੀਂ ਆਏਗਾ, ਠੀਕ ਹੈ। ਤੇ ਫਿਟਿੰਗ ਫੁਟਿੰਗ ਬਹੁਤ ਸੋਹਣੀ ਆ ਔਰ ਵੈਸੇ ਵੀ ਨਿੱਘੀਆਂ ਨਿੱਘੀਆਂ ਕੋਟੀਆਂ ਨੇ। ਕਲਰ ਆ ਗਿਆ ਮੈਰੂਨ, ਨਾਲੇ ਨਾਲ ਤੈਅ ਕਰ ਲਾ ਸੀ ਮੈਂ। ਕਲਰ ਆ ਗਿਆ ਜੀ ਬਾਬਾ ਪੀਚ, ਇਹਦੇ ਨਾਲ ਦੀਆਂ ਮੈਂ ਦੋ ਸੇਲ ਕਰ ਚੁੱਕੀ ਆ। ਇਹ ਲਓ ਜੀ, ਬਾਬਾ ਪੀਚ ਕਲਰ ਆ ਗਿਆ, ਗਲੇ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ, ਮਤਲਬ ਪਾਰਟੀ ਵੇਅਰ ਤੌਰ ਤੇ ਤੁਸੀਂ ਇਹਨੂੰ ਲੈ ਸਕਦੇ ਜੇ। ਕਲਰ ਆ ਗਿਆ ਬਹੁਤ ਸੋਹਣਾ ਗ੍ਰੇ ਕਲਰ, ਠੀਕ ਹੈ, ਗ੍ਰੇ ਕਲਰ ਆ ਗਿਆ, ਬਹੁਤ ਸੋਹਣਾ ਪੀਸ ਆ ਇਹ ਵੀ, ਠੀਕ ਹੈ। ਹੈਲੋ ਜੀ, ਗਲੇ ਦੇ ਉੱਪਰ ਇਸ ਤਰ੍ਹਾਂ ਵਰਕ ਮਿਲੇਗਾ। ਮੈਂ ਜਿਹੜਾ ਪਾਇਆ ਇਹ ਕਿਹੜਾ, ਇਹ ਕਲਰ ਥੋੜਾ ਜਿਹਾ ਗ੍ਰੀਨ ਜਿਹਾ ਪੈ ਜਾਂਦਾ, ਥੋੜਾ ਜਿਹਾ ਹਰਾ ਹਰਾ ਜਿਹਾ ਰੰਗ ਆਊਗਾ ਇਹਦਾ, ਠੀਕ ਹੈ। ਤੇ ਇਹ ਵਾਲਾ ਆ ਗਿਆ ਗ੍ਰੇ ਕਲਰ, ਦੇਖਣ ਨੂੰ ਸਿਮਿਲਰ ਲੱਗਣ ਡਿਆ ਬਟ ਥੋੜਾ ਜਿਹਾ ਫਰਕ ਹੈ। ਇਹ ਥੋੜਾ ਗ੍ਰੀਨ ਟੋਨ ਆ, ਸੀ ਗ੍ਰੀਨ ਜਿਹਾ ਜਿਸ ਤਰ੍ਹਾਂ ਹੁੰਦਾ ਨਾ ਪਾਣੀ ਵਾਲਾ ਰੰਗ, ਉਵੇਂ ਦਾ ਕਲਰ, ਬਹੁਤ ਵਧੀਆ ਲੱਗ ਰਹੀ, ਸੌਫਟ ਸੌਫਟ ਜੀ। ਤੇ ਇਹ ਲਓ, ਇਹਨਾਂ ਦਾ ਪ੍ਰਾਈਸ ਸਾਢੇ ਛੇ ਸੌ ਰਹੇਗਾ। ਨੈਕਸਟ ਆਈਟਮ ਜਿਹੜੀ ਹੈ ਇਹ ਮੈਂ ਵੇਅਰ ਕਰਕੇ ਦਿਖਾਈ ਹੋਈ ਸੀ, ਠੀਕ ਹੈ। ਇਹਦੇ ਇਹੀ ਪੀਸ ਆ ਨਾ, ਇੱਕ ਕਰ ਗਿਆ ਹਨਾ। ਲਓ ਜੀ, ਇਹ ਪਾਰਟੀ ਵੇਅਰ ਪੀਸ ਆ ਇਹ ਵੀ, ਤੇ ਇਹ ਆਏਗਾ ਬਟਰ ਵੂਲ ਦੇ ਵਿੱਚ, ਜਿਹੜੀ ਕਿ ਵੂਲ ਅੱਜ ਕੱਲ ਬਹੁਤ ਚੱਲ ਰਹੀ ਆ। ਬੁਣਤੀ ਬਹੁਤ ਸੋਹਣੀ ਆ, ਫਰੰਟ ਬੈਕ। ਇਹ ਮੈਂ ਪਹਿਲਾਂ ਵੀ ਪਾ ਕੇ ਦਿਖਾਈ ਸੀ। ਇਹ ਸਾਈਜ਼ ਮੈਨੂੰ ਮਤਲਬ ਥੋੜਾ ਜਿਹਾ ਮੈਨੂੰ ਖੁੱਲਾ ਲੱਗਦਾ ਸੀ, ਹਨਾ। ਸਟ੍ਰੈਚੇਬਲ ਬਹੁਤ ਆ, ਡਬਲ ਐਕਸਲ ਵਾਲੇ ਨੂੰ ਆ ਜਾਏਗਾ। ਗਲੇ ਦੇ ਉੱਪਰ ਹੈਂਡ ਵਰਕ ਮਿਲੇਗਾ, ਓਕੇ। ਔਰ ਲੈਂਥ ਇੰਨੀ ਆਏਗੀ ਜਿੰਨੀ ਮੈਂ ਪਾਈ ਹੋਈ ਆ, ਓਕੇ ਜੀ, ਠੀਕ ਹੈ। ਓਨੀ ਲੈਂਥ ਆਏਗੀ ਜਿੰਨੀ ਮੈਂ ਪਾਈ ਹੋਈ ਆ ਔਰ ਪੀਸ ਬਹੁਤ ਸੋਹਣਾ ਸ਼ਾਨਦਾਰ ਆ, ਠੀਕ ਹੈ। ਮੈਂ ਇਹਨੂੰ ਪਾ ਕੇ ਨਹੀਂ ਦਿਖਾਉਂਗੀ, ਮੈਂ ਪਹਿਲਾਂ ਪਾ ਕੇ ਦਿਖਾਈ ਹੋਈ ਆ। ਇਹਦੇ ਕਲਰ ਮਿਲ ਜਾਣਗੇ ਤੁਹਾਨੂੰ। ਇੱਕ ਆ ਗਿਆ ਜੀ ਸਕਿਨ ਕਲਰ, ਠੀਕ ਹੈ, ਚਲੋ ਸਕਿਨ ਕਲਰ, ਓਕੇ। ਬਹੁਤ ਸੋਹਣਾ ਪੀਸ ਆ। ਇਹਦਾ ਪ੍ਰਾਈਸ ਲੱਗੂਗਾ ਨੌਂ ਸੌ ਪੰਜਾਹ ਰੁਪਏ, ਠੀਕ ਹੈ। ਤੇ ਇੱਕ ਕਲਰ ਆ ਗਿਆ ਵਾਈਟ। ਇਹ ਮੇਰਾ ਵੈਸੇ ਸੇਲ ਹੋਇਆ ਹੀ ਹੈ ਕਲਰ, ਬਟ ਚਲੋ ਕੋਈ ਗੱਲ ਨਹੀਂ, ਦੇਖ ਲਾਂਗੇ। ਹਲੋ, ਵਾਈਟ ਕਲਰ, ਠੀਕ ਹੈ, ਬਹੁਤ ਸੋਹਣਾ ਕਲਰ ਆ ਤੇ ਬੁਣਤੀ ਤੁਹਾਨੂੰ ਮਿਲੇਗੀ ਦੋਨੋਂ ਸਾਈਡ ਬਟਰ ਵੂਲ ਦੀ। ਬਟਰ ਬਟਰ ਦੇਖ ਲਓ ਕਿੰਨਾ ਸੋਹਣਾ ਸੌਫਟ ਸੌਫਟ ਤੇ ਲਚਕੀਲਾ ਕੱਪੜਾ ਹੈ। ਹਲੋ ਜੀ, ਓਕੇ। ਲਓ ਜੀ, ਬਹੁਤ ਸੋਹਣਾ ਪੀਸ ਬਟਰ ਵੂਲ ਦਾ, ਸਟ੍ਰੈਚੇਬਲ, ਬਹੁਤ ਸੋਹਣਾ ਤੇ ਨੌਂ ਸੌ ਪੰਜਾਹ ਪ੍ਰਾਈਸ ਰਹੇਗਾ। ਇਹ ਤਿੰਨ ਪੀਸ ਮੇਰੇ ਕੋਲ ਹੈਗੇ ਨੇ, ਚੌਥਾ ਪੀਸ ਵੀ ਕਿਸੇ ਨੇ ਹੋਲਡ ਰਖਵਾਇਆ ਹੈ ਪਰ ਲਿਆ ਨਹੀਂ। ਉਹਦਾ ਕਲਰ ਵੀ ਮੈਂ ਪਿਛਲੀ ਵੀਡੀਓ 'ਚ ਦਿਖਾਇਆ ਸੀ, ਉਹਦਾ ਕਲਰ ਵੀ ਬਦਾਮੀ ਜਿਹਾ ਕਲਰ ਹੈਗਾ, ਪੀਚੀ ਜਿਹਾ ਕਲਰ, ਠੀਕ ਹੈ। ਤੇ ਜੇ ਉਹ ਉਹਨਾਂ ਨੇ ਲੈ ਲਿਆ ਤੇ ਠੀਕ ਆ। ਹੋਲਡ ਰਖਵਾਉਣ ਵਾਲਾ ਕੰਮ ਬਹੁਤ ਖਰਾਬ ਲੱਗਦਾ ਵੈਸੇ ਮੈਨੂੰ, ਪਰ ਫਿਰ ਵੀ ਮੈਂ ਕਹਿ ਦਿੰਨੀ ਆ ਚਲੋ ਕੋਈ ਗੱਲ ਨਹੀਂ, ਕਿਸੇ ਵੇਲੇ ਕਿਸੇ ਦੀ ਕੋਈ ਮਜਬੂਰੀ ਹੁੰਦੀ ਆ ਤੇ ਹਨਾ। ਤੇ ਮੈਨੂੰ ਉਹ ਨਹੀਂ ਝੰਜਟ ਹੁੰਦਾ, ਪਰ ਜਦੋਂ ਕੋਈ ਦੂਸਰਾ ਮੇਰੇ ਕੋਲ ਮੰਗਦਾ ਚੀਜ਼, ਫਿਰ ਥੋੜਾ ਜਿਹਾ ਮੈਨੂੰ ਲੱਗਦਾ ਗੈਰ ਕਿ ਉਹਨਾਂ ਨੇ ਵੀ ਨਹੀਂ ਲਈ ਤੇ ਮੈਂ ਉਹਨਾਂ ਨੂੰ ਵੀ ਨਹੀਂ ਦਿੱਤੀ, ਠੀਕ ਹੈ। ਇਹ ਸਾਢੇ ਨੌਂ ਸੌ ਇਹਦਾ ਪ੍ਰਾਈਸ ਰਹੇਗਾ। ਨੈਕਸਟ ਤੁਹਾਨੂੰ ਦਿਖਾਉਨੇ ਆਪਾਂ ਇੱਕ ਹੋਰ ਕੋਟੀ। ਇਹ ਸਾਈਜ਼ ਤੇ ਮੈਂ ਤੁਹਾਨੂੰ ਦਿਖਾ ਦਿੰਨੀ ਆ ਕਿਵੇਂ ਦਾ ਸਾਈਜ਼ ਆ। ਇਹ ਮੈਨੂੰ ਨਹੀਂ ਆਏਗੀ, ਇਹ ਵੱਡਾ ਸਾਈਜ਼ ਆ। ਫਿਰ ਮੈਂ ਉਹੀ ਕਹੂੰਗੀ ਮੇਰੀਆਂ ਆਂਟੀਆਂ ਵਾਲਾ ਸਾਈਜ਼ ਆ। ਚਲੋ ਮੈਂ ਦਿਖਾ ਦਿੰਨੀ ਵੀਅਰ ਕਰਕੇ, ਓਕੇ। ਲਓ ਜੀ, ਇਹ ਵੀ ਕੋਟੀ ਆਪਾਂ ਤੁਹਾਨੂੰ ਪਾ ਕੇ ਦਿਖਾ ਦਿੱਤੀ ਹੈ। ਇਹ ਵੀ ਕੋਟੀ ਬਹੁਤ ਸੋਹਣੀ ਆ। ਇਹ ਪਲੇਨ ਆਊਗੀ, ਠੀਕ ਆ। ਆ ਲਓ, ਪਲੇਨ ਆਊਗੀ। ਇਹਦੇ ਨਾ ਬਾਰਡਰ ਬੜਾ ਸੋਹਣਾ ਬਣਿਆ ਹੋਇਆ ਬਾਜੂ ਤੇ, ਤੁਸੀਂ ਦੇਖ ਸਕਦੇ ਜੇ। ਗਲੇ ਤੇ ਵੀ ਐਵੇਂ ਹੀ ਆਏਗਾ, ਨੀਚੇ ਵੀ, ਇੱਕ ਤਾਂ ਮੈਂ ਛੋਟੀ ਆ, ਨੀਚੇ ਵੀ ਐਵੇਂ ਹੀ ਆਏਗਾ, ਓਕੇ ਜੀ, ਬਾਰਡਰ, ਠੀਕ ਹੈ ਇੱਥੇ। ਤੇ ਲੈਂਥ ਵਾਈਜ਼ ਵੀ ਇਹ ਹਨਾ ਇੱਥੋਂ ਤੱਕ ਆਏਗਾ, ਹਿੱਪ ਤੱਕ ਹਨਾ ਕਵਰ ਕਰਦੀ। ਮੇਰੇ ਤੋਂ ਕੋਈ ਲੰਬਾ ਵੀ ਹੋਏਗਾ ਤੇ ਉਹਨੂੰ ਆਰਾਮ ਨਾਲ ਆ ਜਾਏਗੀ ਔਰ ਇਹ ਖੁੱਲੀ ਵੀ ਆ, ਠੀਕ ਹੈ। ਇਹ ਡਬਲ ਐਕਸਲ ਵਾਲੇ ਨੂੰ ਆ ਜਾਏਗੀ ਆਰਾਮ ਨਾਲ। ਅਗਰ ਕਿਸੇ ਦਾ ਪੇਟ ਵੀ ਵੱਡਾ ਹੋਏਗਾ ਤੇ ਉਹ ਬਟਨ ਖੋਲ ਕੇ ਵੀ ਇਹਨੂੰ ਪਾ ਸਕਦੇ। ਮੈਨੂੰ ਕਾਫੀ ਖੁੱਲੀ ਡੁੱਲੀ, ਦੇਖੋ ਤੁਸੀਂ, ਥੋੜਾ ਮੋਢੇ ਵੀ ਨੀਚੇ ਆ ਰਹੇ ਨੇ, ਓਕੇ। ਤੇ ਇਹ ਦਾ ਪ੍ਰਾਈਸ ਲੱਗੇਗਾ ਜੀ ਤੁਹਾਨੂੰ, ਲੋ ਜੀ, ਸਾਢੇ ਪੰਜ ਸੌ, ਸਾਢੇ ਪੰਜ ਸੌ ਪ੍ਰਾਈਸ ਲੱਗੇਗਾ। ਵੂਲ ਸੋਹਣੀ ਆ ਤੇ ਪਰ ਇਹਦੀ ਬੁਰ ਦੀ ਕਿਸੇ ਦੀ ਕੋਈ ਗਾਰੰਟੀ ਨਹੀਂ ਆ, ਠੀਕ ਹੈ। ਸਰਦੀਆਂ ਵਾਲਾ ਸਮਾਨ ਹੈ, ਤਕਰੀਬਨ ਨਾ ਕਿਸੇ ਸੂਟ ਦੀ ਗਾਰੰਟੀ ਆ, ਨਾ ਕਿਸੇ ਕੋਟੀ ਦੀ ਗਾਰੰਟੀ ਆ। ਹੇਅਰ ਵੂਲ ਤੇ ਤੇ ਬੁਰ ਆਂਦੀ ਨਹੀਂ ਆ, ਬਟਰ ਵੂਲ ਤੇ ਵੀ ਨਹੀਂ ਕੋਈ ਸ਼ਿਕਾਇਤ ਆ ਰਹੀ ਬੁਰ ਦੀ, ਪਰ ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਕਿ ਜਿਨ੍ਹਾਂ ਦੀ ਆਪਾਂ ਗਾਰੰਟੀ ਨਹੀਂ ਦੇ ਸਕਦੇ। ਫੈਸ਼ਨ ਦੀਆਂ ਚੀਜ਼ਾਂ, ਨਵੇਂ-ਨਵੇਂ ਟ੍ਰੈਂਡਿੰਗ ਚੀਜ਼ਾਂ ਤੁਹਾਨੂੰ ਮਿਲਣਗੀਆਂ, ਪਰ ਬੁਰ ਦੀ ਗਾਰੰਟੀ ਕਿਸੇ ਦੀ ਨਹੀਂ ਹੋਏਗੀ। ਇਹ ਮੈਂ ਪਹਿਲਾਂ ਕਲੀਅਰ ਕਰਦਾ। ਹਲੋ ਜੀ, ਠੀਕ ਹੈ। ਸਕਿਨ ਸਕਿਨ ਕਲਰ ਆ ਗਿਆ, ਕਰੀਮ ਕਲਰ 'ਚ ਆ ਗਿਆ ਔਰ ਸਾਈਜ਼ ਤੁਸੀਂ ਦੇਖ ਸਕਦੇ ਜੇ ਕਾਫੀ ਖੁੱਲਾ ਡੁੱਲਾ ਹੈ। ਹਲੋ, ਨੀਚੇ ਤੋਂ ਥੋੜਾ ਜਿਹਾ ਲੱਗਦਾ ਬਾਰਡਰ ਬਣੇ ਦਾ ਕਰਕੇ, ਪਰ ਇਹੋ ਜੀ ਗੱਲ ਨਹੀਂ ਹੈ ਕਿ ਟਾਈਟ ਆ। ਹਲੋ, ਵਧੀਆ ਹੈ। ਓਕੇ ਜੀ, ਠੀਕ ਠੀਕ ਹੈ। ਤੇ ਸਾਢੇ ਪੰਜ ਸੌ ਇਹਦਾ ਪ੍ਰਾਈਸ ਰਹੇਗਾ। ਕਲਰ ਆ ਗਿਆ, ਕਰੀਮ ਕਲਰ ਆ ਗਿਆ, ਇਹ ਵਾਲਾ ਲਾਈਟ ਲਾਈਟ ਜਿਹਾ ਕਲਰ ਆ ਗਿਆ, ਇਹਦੇ ਨਾਲੋਂ ਲਾਈਟ ਹੈ। ਇਹ ਬਰਾਊਨ ਕਲਰ ਆ ਗਿਆ, ਇਹ ਥੋੜਾ ਜਿਹਾ ਲਾਈਟ ਬਰਾਊਨ ਆ ਗਿਆ। ਓਕੇ, ਤੇ ਫਿਰ ਆ ਗਿਆ ਮਹਿੰਦੀ ਕਲਰ। ਲਓ ਜੀ, ਬਹੁਤ ਸੋਹਣਾ ਮਹਿੰਦੀ ਕਲਰ ਆ ਤੇ ਖੁੱਲਾ ਡੁੱਲਾ ਸਾਈਜ਼ ਆ, ਠੀਕ ਹੈ। ਹਲੋ, ਸਟ੍ਰੈਚੇਬਲ ਬਹੁਤ ਆ, ਇਹ ਚੀਜ਼ ਤੋਂ ਕੱਸੇਗਾ ਨਹੀਂ ਇਹ ਚੀਜ਼, ਇੰਨੀ ਮਤਲਬ ਇਹਦੀ ਵਧੀਆ ਹੈ ਨਾ, ਬਹੁਤ ਸੋਹਣੀ। ਤੇ ਇਹ ਐਲ ਐਲ ਸਾਈਜ਼ ਵਾਲੇ ਨੂੰ ਨਹੀਂ ਆਏਗਾ, ਐਲ ਸਾਈਜ਼ ਵਾਲਾ ਨਹੀਂ ਲੈਣਾ। ਬਾਜੂ ਬੁਜੂ ਵੀ ਲੰਬੀਆਂ ਨੇ, ਵੈਸੇ ਜੇ ਕਿਸੇ ਨੂੰ ਲੰਬੀਆਂ ਹੋਣਗੀਆਂ ਤੇ ਟਾਈਟ ਨੇ ਬਾਜੂ, ਹਨਾ, ਜੇ ਕਿਸੇ ਨੂੰ ਛੋਟੀਆਂ ਹੋਣਗੀਆਂ ਤੇ ਉਹਨੂੰ ਵੀ ਇਹ ਮਤਲਬ ਤਾਂ ਤਾਂ ਨਹੀਂ ਚੜੀਆਂ ਰਹਿਣਗੀਆਂ। ਸੇਮ ਕਲਰ ਆ ਗਿਆ, ਸਾਈਜ਼ ਫ੍ਰੀ ਹੈ। ਔਰ ਇੱਕ ਆ ਗਿਆ ਬਾਵਾ ਕਲਰ, ਠੀਕ ਹੈ। ਖੁੱਲਾ ਡੁੱਲਾ ਸਾਈਜ਼, ਖੁੱਲੇ ਡੁੱਲੇ ਸਾਈਜ਼, ਮਤਲਬ ਤੁਸੀਂ ਮੰਨ ਕੇ ਚੱਲੋ ਡਬਲ ਐਕਸਲ, ਥ੍ਰੀ ਐਕਸਲ ਨੂੰ ਵਧੀਆ ਆ ਜਾਏਗੀ। ਐਕਸਲ ਵਾਲੇ ਨੂੰ ਮੈਨੂੰ ਇਹ ਹਨਾ ਥੋੜੀ ਖੁੱਲੀ ਖੁੱਲੀ ਲੱਗਦੀ ਪਈ ਆ, ਕਾਫੀ ਖੁੱਲੀ ਆ, ਥੋੜੀ ਨਹੀਂ ਆ। ਓਕੇ, ਮੋਢੇ ਮੋਢੇ ਵੱਡੇ ਆ। ਓਕੇ ਜੀ, ਇਹ ਵੀ ਤੁਹਾਨੂੰ ਪਾ ਕੇ ਦਿਖਾ ਦਿੱਤੀ। ਉਮੀਦ ਕਰਦੇ ਤੁਸੀਂ ਸਮਝ ਗਏ ਹੋਵੋਗੇ, ਮੇਰੇ ਭੈਣ ਭਰਾ, ਮੇਰੀਆਂ ਦੀਦੀਆਂ, ਮੇਰੀਆਂ ਆਂਟੀਆਂ ਸਮਝ ਗਏ ਹੋਣਗੀਆਂ ਕਿ ਇਹ ਕੋਟੀ ਦਾ ਸਾਈਜ਼ ਕੀ ਆ, ਕਿਉਂਕਿ ਪਾ ਕੇ ਦਿਖਾਉਣ ਦਾ ਮੇਰਾ ਇਹੋ ਮਤਲਬ ਹੁੰਦਾ ਕਿ ਤੁਹਾਨੂੰ ਅੱਛੀ ਤਰ੍ਹਾਂ ਸਮਝ ਆ ਜਾਏ, ਤੁਸੀਂ ਵੀ ਕਿਸੇ ਮੁਸ਼ਕਲ 'ਚ ਨਾ ਆਓ ਰਿਪਲੇਸ 'ਚ, ਤੇ ਮੈਂ ਵੀ ਕਿਸੇ ਮੁਸ਼ਕਲ 'ਚ ਨਾ ਆਵਾਂ, ਤੇ ਜਿੰਨਾ ਆਸਾਨ ਹੋ ਸਕੇ ਓਨਾ ਆਸਾਨ ਆਪਾਂ ਕਰ ਦਈਏ। ਹੁਣ ਨੈਕਸਟ ਆਈਟਮ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਨੈਕਸਟ ਆ ਗਿਆ ਜੀ ਇਹ ਵਾਲਾ ਬਹੁਤ ਪਿਆਰਾ ਜਿਹਾ ਡਿਜ਼ਾਈਨ, ਜਿਹਦੇ ਉੱਤੇ ਮੇਰਾ ਮਨ ਆਇਆ ਹੋਇਆ ਹੈ, ਠੀਕ ਹੈ। ਮੈਨੂੰ ਬਹੁਤ ਸੋਹਣਾ ਲੱਗਿਆ ਸੀਗਾ ਇਹ ਡਿਜ਼ਾਈਨ। ਐਲੋ ਜੀ, ਜਿਓਮੈਟ੍ਰੀਕਲ ਵਾਲਾ ਡਿਜ਼ਾਈਨ ਹੈ, ਬਹੁਤ ਸੋਹਣਾ। ਐਲੋ, ਓਕੇ, ਔਰ ਮੈਨੂੰ ਇਹ ਪੂਰਾ ਫਿੱਟ ਆ, ਵਧੀਆ। ਓਕੇ, ਥੋੜਾ ਜਿਹਾ ਮੇਰੇ ਤੋਂ ਕੋਈ ਮੋਟਾ ਹੋਏਗਾ ਥੋੜਾ ਜਿਹਾ ਤੇ ਉਹਨੂੰ ਆ ਜਾਏਗਾ। ਤੇ ਇਹ ਕੋਟੀ ਆਪਾਂ ਅੱਗੇ ਵੀ ਸੇਲ ਕੀਤੀ ਹੋਈ ਆ, ਅੱਠ ਸੌ ਰੁਪਏ ਦਾ ਪ੍ਰਾਈਸ ਆ। ਤੇ ਇਹਦੇ ਵਿੱਚ ਮਿਲਣਗੇ ਤੁਹਾਨੂੰ ਦੋ ਕਲਰ, ਇੱਕ ਜਿਹੜਾ ਮੈਂ ਪਾਇਆ ਹੋਇਆ ਇਹ ਵਾਲਾ ਕਲਰ ਆਏਗਾ ਮਰੂਨ ਕਲਰ, ਤੇ ਇੱਕ ਆਏਗਾ ਇਹ ਵਾਲਾ ਕਾਫੀ ਕਲਰ, ਠੀਕ ਹੈ। ਦੋ ਕਲਰ ਮਿਲ ਜਾਣਗੇ, ਪੀਸ ਮੇਰੇ ਕੋਲ ਤਿੰਨ ਹੈਗੇ ਆ, ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਓਕੇ, ਸੇਮ ਚ ਤੇ ਬਹੁਤ ਸੋਹਣਾ ਪੀਸ ਹੈ। ਪਾਕਟ ਤੁਹਾਨੂੰ ਸਾਈਡ ਪਾਕਟ ਮਿਲਣਗੀਆਂ ਦੋਨੋਂ ਹੀ। ਗਲਾ ਬਹੁਤ ਸੋਹਣਾ ਬਣਿਆ ਹੋਇਆ, ਵੀ ਨੈਕ, ਠੀਕ ਹੈ, ਔਰ ਬੈਕ ਸਾਈਡ ਵੀ ਇਵੇਂ ਹੀ ਪ੍ਰਿੰਟ ਆਏਗਾ। ਓਕੇ ਜੀ, ਤੇ ਇਹਦਾ ਪ੍ਰਾਈਸ ਅੱਠ ਸੌ ਰੁਪਇਆ ਲੱਗੇਗਾ। ਪੀਸ ਬਹੁਤ ਸੋਹਣਾ ਹੈ।
ਥੋੜਾ ਜਿਹਾ ਮੇਰੇ ਤੋਂ ਮੋਟਾ ਹੋਏਗਾ ਕੋਈ ਤੇ ਉਹਨੂੰ ਆ ਜਾਏਗਾ, ਠੀਕ ਹੈ। ਮਤਲਬ ਤੇਈ ਬ੍ਰੈਸਟ ਵਾਲੇ ਨੂੰ ਵੀ ਆ ਜਾਏਗਾ। ਮੇਰੀ ਇਕੱਤੀ ਇੱਥੋਂ ਫਿਟਿੰਗ ਸਾਈਜ਼ ਆ। ਓਕੇ, ਹੈਲੋ ਜੀ, ਤੇ ਬਹੁਤ ਸੋਹਣਾ ਪੀਸ ਆ, ਓਕੇ ਆ, ਠੀਕ ਹੈ। ਇਹਦਾ ਵੀ ਆਪਣਾ ਕਲੀਅਰ ਹੋ ਗਿਆ। ਹੈਲੋ ਜੀ, ਨੈਕਸਟ ਆਪਾਂ ਤੁਹਾਨੂੰ ਦਿਖਾਉਂਦੇ ਆ ਹਾਫ ਜੈਕਟ। ਇਹ ਵੀ ਆਪਾਂ ਸੇਲ ਕੀਤੀਆਂ ਹੋਈਆਂ, ਦੋ ਹੀ ਪੀਸ ਆਪਣੇ ਕੋਲ ਬਚੇ ਹੋਏ ਆ। ਹੈਲੋ, ਛੇ ਸੌ ਪੰਜਾਹ ਚ, ਠੀਕ ਹੈ। ਹਾਫ ਜੈਕਟ, ਪਰ ਇਹ ਲੰਬੀ ਵਾਲੀ ਆ, ਠੀਕ ਹੈ, ਥੋੜਾ ਮਤਲਬ ਆਂਟੀਆਂ ਵਾਲੀ ਆ, ਸਕੀਵੀ ਟਾਈਪ ਨਹੀਂ ਆ। ਓਕੇ, ਫੇਰ ਮੇਰੇ ਤੇ ਮੂੰਹੋਂ ਆਂਟੀ ਹੀ ਨਿਕਲਦਾ ਹੈ, ਬਟ ਇੱਕ ਮੈਨੂੰ ਲੱਗਦਾ ਕੋਈ ਇਹੋ ਜੀ ਗੱਲ ਨਹੀਂ ਆ। ਮਾਂ ਜੀ, ਬੇਬੇ ਜੀ ਕਹਿਣਾ ਉਹ ਥੋੜਾ ਮੈਨੂੰ ਹੋਰ ਲੱਗਦਾ। ਤੇ ਇਹ ਲਓ, ਆਂਟੀਆਂ ਵਾਲਾ ਸਾਈਜ਼ ਆ ਇਹ ਵੀ, ਡਬਲ ਐਕਸਲ ਵਾਲੇ ਨੂੰ, ਥ੍ਰੀ ਐਕਸਲ ਵਾਲੇ ਨੂੰ ਆ ਜਾਏਗਾ ਬੜੇ ਆਰਾਮ ਨਾਲ। ਤੇ ਸਾਢੇ ਛੇ ਸੌ ਤੇ ਦੋ ਕਲਰ ਅਵੇਲੇਬਲ ਨੇ, ਸਿਰਫ ਦੋ ਹੀ ਕਲਰ ਰਹਿ ਗਏ ਨੇ ਇਹਦੇ ਵਿੱਚ। ਕਾਫੀ ਕਲਰ ਆਏ ਸੀਗੇ, ਇੱਕ ਸਕਿਨ ਰਹਿ ਗਿਆ। ਓਕੇ, ਤੁਸੀਂ ਇਹਦਾ ਸਕਰੀਨਸ਼ਾਟ ਲੈਣਾ ਅਗਰ ਇਹ ਲੈਣਾ, ਤੇ ਇੱਕ ਇਹ ਛੇ ਸੌ ਪੰਜਾਹ ਪ੍ਰਾਈਸ ਹੈ। ਲਓ ਜੀ, ਨੈਕਸਟ ਕੋਟੀ ਆ ਗਈ ਆਪਣੇ ਕੋ ਸਾਢੇ ਪੰਜ ਸੌ ਵਾਲੀ, ਠੀਕ ਹੈ। ਇਹ ਕੋਟੀ ਜਿਹੜੀ ਹੈ, ਲੋ, ਇਹਦਾ ਸਾਢੇ ਪੰਜ ਸੌ ਪ੍ਰਾਈਸ ਆਏਗਾ। ਇਹ ਵੀ ਮੈਨੂੰ ਆ ਜਾਏਗੀ, ਮੇਰੇ ਤੋਂ ਮੋਟੇ ਨੂੰ ਨਹੀਂ ਆਏਗੀ। ਇਹ ਵੀ ਮੈਂ ਪਾ ਕੇ ਦਿਖਾਈ ਹੋਈ ਸੀ, ਆਪਣੀ ਫਰਸਟ ਕੋਟੀਆਂ ਦੀ ਵੀਡੀਓ 'ਚ ਮੈਂ ਪਾਈ ਸੀ। ਤੇ ਸਾਢੇ ਪੰਜ ਸੌ ਇਹਦਾ ਪ੍ਰਾਈਸ ਰਹੇਗਾ। ਕਲਰ ਆ ਗਿਆ, ਸਾਹ ਚੜ ਗਿਆ, ਬਾਬਾ ਪੀਚ ਕਲਰ ਆ ਗਿਆ। ਬੈਕ ਸਾਈਡ ਵੀ ਪ੍ਰਿੰਟ ਆਏਗਾ, ਹੇਅਰ ਵੂਲ ਚ ਕੋਟੀ ਹੈ, ਠੀਕ ਹੈ। ਔਰ ਬਹੁਤ ਨਿੱਘੀ ਹੁੰਦੀ ਆ, ਸਟੱਫ ਵੀ ਭਾਰਾ ਹੈ ਤੇ ਨਿੱਘੀ ਵੀ ਹੋਊਗੀ ਬਹੁਤ, ਗਲਾ ਗੁਲਾ ਵੀ ਬੰਦ ਆਊਗਾ। ਕਲਰ ਆ ਗਿਆ ਬਾਬਾ ਪੀਚ, ਕਲਰ ਆ ਗਿਆ ਸਕਿਨ, ਠੀਕ ਹੈ। ਤੇ ਸਾਢੇ ਪੰਜ ਸੌ ਪ੍ਰਾਈਸ ਰਹੂਗਾ। ਕਲਰ ਆ ਗਿਆ ਗਾਜਰੀ, ਗਾਜਰੀ ਪਿੰਕ ਜਿਹਾ ਹੀ ਕਲਰ ਆ। ਔਰ ਕਲਰ ਆ ਗਿਆ ਯੈਲੋ, ਫਰੋਜ਼ੀ, ਸੀ ਗ੍ਰੀਨ। ਚਾਰ ਕਲਰ ਮਿਲਣਗੇ, ਚਾਰੋਂ ਹੀ ਕਲਰ ਸੋਹਣੇ ਆ। ਸਾਈਜ਼ ਫ੍ਰੀ ਸਾਈਜ਼ ਆਊਗਾ ਤੇ ਪ੍ਰਾਈਸ ਸਾਢੇ ਪੰਜ ਸੌ ਆਊਗਾ ਇਹ ਵਾਲੇ ਪੀਸ, ਠੀਕ ਹੈ। ਨੈਕਸਟ ਪੀਸ ਜਿਹੜਾ ਹੈਗਾ ਆਪਣੇ ਕੋਲ, ਇਹ ਵਾਲੇ ਆਉਣਗੇ ਲੌਂਗ, ਜਿਵੇਂ ਕੋਟ ਵਾਲਾ ਸਾਈਜ਼ ਹੁੰਦਾ ਨਾ, ਉਵੇਂ ਦੇ ਪੀਸ ਆਉਣਗੇ। ਇਹ ਵੀ ਤੁਹਾਨੂੰ ਮੈਂ ਪਾ ਕੇ ਦਿਖਾ ਦਿੰਨੀ ਆ। ਔਰ ਇਹਦਾ ਕੱਪੜਾ ਬਹੁਤ ਸ਼ਾਨਦਾਰ ਆ। ਹੈਲੋ ਜੀ, ਕੱਪੜਾ ਬਹੁਤ ਸ਼ਾਨਦਾਰ ਆਊਗਾ ਇਹਦਾ। ਸਾਢੇ ਸੱਤ ਸੌ ਪ੍ਰਾਈਸ ਰਹੂਗਾ। ਪ੍ਰਾਈਸ ਪਹਿਲਾਂ ਹੀ ਦੱਸ ਦਿੰਨੀ ਆ ਮੈਂ। ਹਾਂਜੀ, ਲਓ ਜੀ, ਆਪਾਂ ਕੈਮਰੇ ਦਾ ਇਸੇ ਕਰਕੇ ਐਂਗਲ ਬਦਲ ਲਿਆ ਕਿ ਤਾਂ ਜੋ ਤੁਹਾਨੂੰ ਦਿਖ ਸਕੇ। ਇੰਨੀ ਪਿਆਰੀ ਫਿਟਿੰਗ ਔਰ ਇੰਨਾ ਪਿਆਰਾ ਸਟੱਫ ਹੈ ਇਹਦਾ ਕੋਟੀ ਦਾ, ਬਹੁਤ ਹੀ ਪਿਆਰਾ ਜਿਹਾ। ਤੁਸੀਂ ਦੇਖੋ, ਇੰਨੀ ਸੋਹਣੀ ਪੂਰੀ ਹਿੱਪ ਕਵਰ ਹੋ ਰਹੀ ਆ ਔਰ ਫਿਟਿੰਗ ਬਹੁਤ ਸੋਹਣੀ ਆ, ਡਬਲ ਐਕਸਲ ਵਾਲੇ ਨੂੰ ਵੀ ਆ ਜਾਏਗੀ। ਤੁਸੀਂ ਚਾਹੋ, ਪੇਟ ਵੱਡਾ ਹੈ ਤੇ ਆਪਾਂ, ਮੈਂ ਇਹ ਗੱਲਾਂ ਇਸ ਕਰਕੇ ਕਹਿੰਦੀ ਕਿਉਂਕਿ ਨਾਰਮਲੀ ਆਪਣੇ ਪੰਜਾਬ 'ਚ ਆਪਣੀਆਂ ਮੰਮੀਆਂ, ਚਾਚੀਆਂ, ਤਾਈਆਂ ਸਭ ਆਪਾਂ ਐਵੇਂ ਦੇ ਹੁੰਨੇ। ਮੇਰਾ ਵੀ ਪੇਟ ਵੱਡਾ ਥੋੜਾ, ਓਕੇ। ਤੇ ਮਾਈਂਡ ਕਰਨ ਵਾਲੀ ਕੋਈ ਗੱਲ ਨਹੀਂ ਆ, ਸਿਰਫ ਇੱਕ ਐਂਗਲ ਤੋਂ ਮੈਂ ਸਮਝਾਉਣੀ ਆ ਤੁਹਾਨੂੰ ਕਿ ਇਵੇਂ ਆ ਸਕਦਾ। ਜਿੱਦਾਂ ਕਿਸੇ ਦਾ ਪੇਟ ਵੱਡਾ, ਮੈਂ ਬਹੁਤ ਮੇਰੇ ਦੇਖਿਆ ਆਪਾਂ, ਉਹ ਆਪਾਂ ਬਟਨ ਖੋਲ ਸਕਦੇ ਆ ਐਵੇਂ ਤੇ ਆਪਾਂ ਬਿਲਕੁਲ ਬਹੁਤ ਸੋਹਣੀ ਲੁੱਕ ਆਏਗੀ ਇਹ ਕੋਟੀ ਦੀ। ਤੇ ਪ੍ਰਾਈਸ ਤੁਹਾਨੂੰ ਦੱਸ ਦਿੱਤਾ ਹੋਇਆ ਸਾਢੇ ਸੱਤ ਸੌ। ਔਰ ਨਿੱਘੀ ਬਹੁਤ ਆ। ਹੇਅਰ ਵੂਲ ਦੀਆਂ ਕੋਟੀਆਂ ਦੀ ਇਹ ਬਹੁਤ ਵਧੀਆ ਗੱਲ ਮੈਨੂੰ ਲੱਗਦੀ ਕਿ ਇਹ ਨਿੱਘੀਆਂ ਬਹੁਤ ਆ ਤੇ ਸੌਫਟ ਵੀ ਬਹੁਤ ਆ, ਵਧੀਆ ਵਾਲੀ ਹੇਅਰ ਵੂਲ ਆ। ਬੈਕ ਸਾਈਡ ਵੀ ਐਵੇਂ ਆਏਗੀ, ਫਰੰਟ ਸਾਈਡ ਵੀ ਐਵੇਂ ਹੀ ਆਏਗੀ। ਇਹਦੇ ਕਲਰ ਤੁਹਾਨੂੰ ਮੈਂ ਦਿਖਾ ਦਿੰਨੀ ਆ। ਲੈਂਥ ਤੁਸੀਂ ਚੈੱਕ ਕਰ ਲਈ ਹੋਈ ਹੈ, ਹਿੱਪ ਕਵਰ ਵਾਲਾ ਸਾਈਜ਼ ਹੈ, ਕੋਟ ਵਾਂਗੂ ਲੱਗਦੀ ਹੈ, ਬਹੁਤ ਸੋਹਣੀ ਕੋਟੀ ਹੈ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਿੰਨੇ ਇਹਦੇ ਕਲਰ, ਠੀਕ ਹੈ ਜੀ। ਹੁਣ ਆਪਾਂ ਇਹਦੇ ਤੁਹਾਨੂੰ ਕਲਰ ਦਿਖਾ ਦਿੰਦੇ। ਮੈਨੂੰ ਪੀਸ ਬਹੁਤ ਸੋਹਣਾ ਲੱਗਿਆ, ਬਹੁਤ ਹੀ ਪਿਆਰਾ ਲੱਗਿਆ ਇਹ ਵਾਲਾ ਪੀਸ, ਠੀਕ ਹੈ। ਇਹਦੇ ਕਲਰ ਆਣਗੇ, ਆਹ ਲੋ ਲਵੈਂਡਰ ਕਲਰ ਆ ਗਿਆ ਬਲੈਕ ਦੇ ਨਾਲ, ਠੀਕ ਹੈ, ਸਾਢੇ ਸੱਤ ਸੌ ਚ ਮਿਲੇਗੀ। ਗ੍ਰੇ ਕਲਰ ਆ ਗਿਆ, ਠੀਕ ਹੈ। ਔਰ ਕੱਪੜਾ ਮੈਂ ਕਹਿੰਨੀ ਆ ਗੱਲ ਹੀ ਨਹੀਂ ਕਰਨ ਵਾਲੀ ਹੈ, ਮੈਨੂੰ ਲੱਗਦਾ ਥ੍ਰੀ ਐਕਸਲ ਫੋਰ ਐਕਸਲ ਤੱਕ ਆ ਹੀ ਜਾਏਗੀ, ਇੰਨਾ ਸੋਹਣਾ ਪੀਸ ਹੈ। ਫਰੋਜ਼ੀ ਕਲਰ, ਹਲੋ ਜੀ, ਠੀਕ ਹੈ। ਔਰ ਫਿਰ ਇੱਕ ਵਾਰੀ ਲਵੈਂਡਰ ਕਲਰ, ਡਿਜ਼ਾਈਨ ਚੇਂਜ, ਔਰ ਇੱਕ ਆ ਗਿਆ ਸਕਿਨ ਕਲਰ, ਸੇਮ ਡਿਜ਼ਾਈਨਸ। ਬਹੁਤ ਸੋਹਣੇ ਪੀਸ ਆ ਤੇ ਤੁਹਾਨੂੰ ਮੈਂ ਪਾ ਕੇ ਤੇ ਦਿਖਾਈ ਦਿੱਤੇ ਹੋਇਆ। ਪ੍ਰਾਈਸ ਸਾਢੇ ਸੱਤ ਸੌ ਹੀ ਰਹੇਗਾ। ਇੱਕ ਪੀਸ ਵਾਈਟ ਆ ਗਿਆ ਮੇਰੇ ਕੋਲ ਥ੍ਰੀ ਐਕਸਲ ਵਾਲਾ, ਜਿਹੜਾ ਮੈਂ ਅੱਗੇ, ਇਹ ਇੱਕੋ ਹੀ ਪੀਸ ਰਹਿ ਗਿਆ ਪਾਕਟ ਵਾਲਾ। ਇਹ ਵੀ ਸਾਢੇ ਸੱਤ ਸੌ ਚ ਆ ਤੇ ਥ੍ਰੀ ਐਕਸਲ ਤੱਕ ਆ ਜਾਏਗਾ, ਡਬਲ ਐਕਸਲ ਥ੍ਰੀ ਐਕਸਲ ਤੱਕ ਆ ਜਾਏਗਾ, ਸਾਢੇ ਸੱਤ ਸੌ ਇਹਦਾ ਵੀ ਪ੍ਰਾਈਸ ਰਹੇਗਾ। ਇਹ ਸਾਡੀ ਅੱਜ ਦੀ ਕੋਟੀਆਂ ਦੀ ਕਲੈਕਸ਼ਨ ਸੀ, ਜਿਨ੍ਹਾਂ ਦੇ ਵਿੱਚ ਸ਼ਾਰਟ ਕੋਟੀ ਆਪਣੇ ਕੋਲ ਕੋਈ ਵੀ ਇੱਕ ਵੀ ਪੀਸ ਅਵੇਲੇਬਲ ਨਹੀਂ ਹੈਗਾ। ਬਸ ਜਲਦੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਨੈਕਸਟ ਵੀਡੀਓ ਤੇ ਨੈਕਸਟ ਵੀਡੀਓ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਹੋਰ ਨਵੀਂ ਨਵੀਂ ਕਲੈਕਸ਼ਨ। ਬਣੇ ਰਹਿਣਾ ਸਾਡੇ ਨਾਲ, ਠੀਕ ਹੈ। ਵੀਡੀਓ ਨੂੰ ਦੇਖਦੇ ਰਹਿਣਾ ਤੇ ਸਕਰੀਨਸ਼ਾਟ ਸ਼ੇਅਰ ਕਰਦੇ ਰਹਿਣਾ ਜਿਹੜੀ ਕੋਟੀ ਤੁਸੀਂ ਲੈਣੀ ਆ, ਉਸ ਤੋਂ ਬਿਨਾਂ ਸਾਨੂੰ ਪਤਾ ਨਹੀਂ ਲੱਗੇਗਾ। ਵੀਡੀਓ ਨੂੰ ਵੀ ਸ਼ੇਅਰ ਕਰਨਾ, ਲਾਈਕ ਕਰਨਾ, ਪਿਆਰਾ ਜਿਹਾ ਕਮੈਂਟ ਕਰਨਾ। Thank you.